ਅੱਜ ਜਿੰਨੇ ਵੀ ਸਰਕਾਰ ਦੇ ਨੁਮਾਇੰਦੇ, ਚਾਹੇ ਕੋਈ ਐਮਐਲਏ, ਚਾਹੇ ਕੋਈ ਸਰਕਾਰੀ ਅਫਸਰ, ਸਾਰੇ ਅੱਜ ਇੱਥੇ ਢਾਹ ਲੱਗੀ ਆ, ਗੱਡੀਆਂ ਲੈ ਕੇ ਇੱਥੇ ਆਉਂਦੇ ਆ। ਔਰ ਜਿਹੜੀ ਇਹ ਢਾਹ ਆ, ਕੱਲ ਪਾਣੀ ਇੱਥੇ ਆਇਆ ਜ਼ਿਆਦੇ, ਚਲੋ ਪਹਿਲਾਂ ਨਹੀਂ, ਸਭ ਤੋਂ ਪਹਿਲਾਂ ਇਹ ਜਿਹੜਾ ਮੇਨਟੇਨੈਂਸ ਕੰਮ ਦਾ ਕੰਮ ਆ, ਇਹ ਸਰਕਾਰ ਦਾ ਕੰਮ ਆ, ਆਮ ਲੋਕਾਂ ਦਾ ਕੰਮ ਨਹੀਂ।
ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ, ਮੈਂ ਤੁਹਾਡੀ ਜਾਣਕਾਰੀ ਦੱਸ ਦਿੱਤਾ। ਤੁਸੀਂ ਜ਼ਿਲ੍ਹੇ ਜਲੰਧਰ ਤੋਂ ਹੋ, ਇਸ ਹਲਕੇ ਨੂੰ ਜਾਣਦੇ ਹੋ। ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਾਸ਼ਿੰਦੇ ਨੇ, ਜ਼ਿਮੀਂਦਾਰ ਦੁਖੀ ਆ ਤੇ ਕਿਸੇ ਦੀ ਕਮੀ ਪੇਸ਼ੀ ਆ, ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਹੈ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਣੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਣੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਦ ਕਿਸੇ ਮੁਸੀਬਤ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਜੀ। ਨਹੀਂ ਤੇ ਮੈਡਮ, ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਂਦੇ?
ਨਹੀਂ, ਮੈਂ ਨਹੀਂ
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫਿਰ ਆਹ ਆਫਤ ਨਹੀਂ ਹੋਣੀ ਸੀ, ਫਿਰ ਆਫਤ ਨਹੀਂ ਹੋਣੀ ਸੀ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੁਸੀਂ ਕੀ ਕਰਨਾ ਹੈ?
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਅਸੀਂ ਕਰ ਰਹੇ ਕੀ ਨਹੀਂ ਕਰ ਰਹੇ?
ਇਹ ਸਰਕਾਰ ਦਾ ਕੰਮ ਹੈ। ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ। ਸਾਨੂੰ ਤਾਂ ਢਾਹ ਲੱਗੀ ਆ ਇੱਥੇ, ਸਾਰੇ ਵਾਹਨ ਟੁੱਟੇ ਪਏ ਆ।
ਚਲੋ, ਤੁਸੀਂ ਜਾ ਕੇ
ਕੀ ਕਰ ਰਹੇ ਤੁਸੀਂ? ਕੀ ਕਰ ਰਹੇ? ਕੀ ਕਰ ਰਹੇ? ਕੀ ਕਰ ਰਹੇ? ਕੁਝ ਨਹੀਂ ਕਰ ਰਹੇ।
ਚਲੋ, ਪ੍ਰਧਾਨਗੀਆਂ ਕਰੋ, ਚੱਲ ਕੇ ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਹਾਂ।
ਮੇਰੇ ਇੱਕ ਆਹ ਸੁਣ ਲਓ, ਆਹ ਸੁਣ ਲਓ, ਲੋਕਾਂ ਦੀ ਗੱਲ ਸੁਣ ਲਓ, ਆਹ ਲੋਕਾਂ ਦੀ ਗੱਲ ਸੁਣ ਲਓ, ਨਹੀਂ, ਆਹ ਲੋਕਾਂ ਦੀ ਗੱਲ ਸੁਣ ਲਓ, ਆਹ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ ਨਹੀਂ, ਅਸੀਂ ਰੋਟੀਆਂ ਨਹੀਂ ਸੇਕਣਾ।
ਚਲੋ, ਬਾਅਦ ਪਰਮਿਸ਼ਨ ਮਿਲ ਗਈ, ਕੋਈ ਨਹੀਂ ਰੋਕੂਗਾ, ਠੀਕ ਹੈ?
ਦੁਬਾਰਾ ਨਹੀਂ ਫਿਰ ਰੋਕਿਆ ਜੀ।
ਕੋਈ ਤੁਹਾਨੂੰ ਇੰਨਾ ਕੁ ਜਿੰਨਾ ਪਰਲੇ ਪਾਸੇ ਵਾਲੇ ਵੱਢ ਵੱਢ ਕੇ ਸੁੱਟ ਲਓ, ਮੋਟੇ ਸਫੇਦਿਆਂ ਨਾਲ ਹੀ ਆਪਣੀ ਗੱਲ ਬਣਨੀ ਹੈ। ਪਰ ਥੱਲੋਂ ਜਰਾ ਕੁ 5-5 ਫੁੱਟ ਛੱਡ ਲਓ, ਕਿਤੇ ਆਪਣਾ ਬੰਨ ਨਾ ਤੋੜ। ਪਰਲੇ ਪਾਸੋਂ ਕੋਈ ਨਾ ਵੱਢੋ, ਪਰਲੇ ਪਾਸੋਂ ਵੱਢੋ।
ਤੇ ਤੁਸੀਂ ਬੰਦ ਮੈਮ, ਤੁਸੀਂ ਪਹੁੰਚੇ ਹੋ, ਕਿੰਨੇ ਚਿਰ ਵਿੱਚ?
ਜਿਹੜੀ ਇਸ ਵੇਲੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਪਾਣੀ ਜਿਹੜਾ ਦਰਿਆ ਦਾ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਠਾਕ ਚੱਲ ਰਿਹਾ। ਵਹਾਅ ਤੇਜ਼ ਆ, ਲੇਕਿਨ ਕੰਢਿਆਂ ਤੋਂ ਬਹੁਤ ਦੂਰ ਆ ਔਰ ਠੀਕ ਠਾਕ ਚੱਲ ਰਿਹਾ। ਇੱਕ ਥੋੜ੍ਹਾ ਜਿਹਾ ਨੁਕਸਾਨ ਜਿਹੜਾ ਸਿਰਫ ਇੱਕ ਨੋਚ ਦਾ ਆ, ਜਿਹਦੇ ਕਰਕੇ ਗਲਤਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ, ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਬੰਨ੍ਹ ਟੁੱਟ ਚੱਲਿਆ, ਬੰਨ੍ਹ ਟੁੱਟ ਚੱਲਿਆ। ਐਸੀ ਕੋਈ ਗੱਲ ਨਹੀਂ ਹੈ, ਸਭ ਠੀਕ ਠਾਕ ਹੈ। ਔਰ ਸਾਰੇ ਹੀ ਹਲਕੇ ਦੇ ਜਿਹੜੇ ਇਸ ਏਰੀਆ ਦੇ ਸਾਰੇ ਨੌਜਵਾਨ ਜਿਹੜੇ ਆ, ਉਹ ਵੱਡੀ ਪੱਧਰ ਤੇ ਉਸ ਨੋਚ ਨੂੰ ਸੇਫ ਰੱਖਣ ਦੇ ਵਿੱਚ ਲੱਗੇ ਹੋਏ ਆ ਔਰ ਉਹ ਕਾਮਯਾਬ ਵੀ ਹੋਣਗੇ ਔਰ ਠੀਕ ਚੱਲ ਰਿਹਾ ਸਾਰਾ, ਐਸੀ ਕੋਈ ਗੱਲ ਨਹੀਂ ਹੈ ਪੈਨਿਕ ਵਾਲੀ।
ਕਈ ਚੈਨਲਾਂ ਦੇ ਨਾਲ ਸਵੇਰ ਤੋਂ ਚੱਲ ਰਿਹਾ, ਕਿਤੇ ਬੰਨ ਟੁੱਟ ਗਿਆ, ਕਿਹੋ ਜਿਹੇ ਤੁਹਾਡੇ ਪ੍ਰਬੰਧ?
ਬਿਲਕੁਲ ਇਹ ਅਫਵਾਹਾਂ ਨੇ, ਬਿਲਕੁਲ ਕੋਈ ਬੰਨ੍ਹ ਨਹੀਂ ਟੁੱਟਿਆ, ਕਿਉਂਕਿ ਬੰਨ੍ਹ ਬਹੁਤ ਮਜ਼ਬੂਤ ਹੈ ਸਾਡਾ। ਇਹ ਪਿਛਲੇ 2 ਸਾਲ ਤੋਂ, 1.5 ਸਾਲ ਤੋਂ ਲਗਾਤਾਰ ਇੱਥੇ ਕੰਮ ਚੱਲ ਰਿਹਾ, ਇਹਨੂੰ ਉੱਚਾ ਕਰਨ ਦਾ ਵੀ, ਅੰਦਰਲੇ ਪਾਸੇ ਪੱਥਰ ਲਾਉਣ ਦਾ ਵੀ, ਔਰ ਇਸ ਕਰਕੇ ਬੰਨ੍ਹ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਸਾਰਾ ਠੀਕ ਠਾਕ। ਸਿਰਫ ਇੱਕ ਨੋਚ ਜ਼ਰੂਰ ਹਿੱਲੀ ਆ। ਉਹ ਨੋਚ ਜਿਹੜੀ ਪੁਰਾਣੀ ਬਣੀ ਹੋਈ ਸੀ, ਉਹ ਅੰਦਰੋਂ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜੀ ਹਿੱਲ ਕੇ ਉਹ ਹਿੱਲੀ ਆ, ਉਹਦੇ ਤੇ ਕੰਮ ਚੱਲ ਰਿਹਾ। ਅਦਰਵਾਈਜ਼ ਬਾਕੀ ਜਿਹੜਾ ਬੰਨ੍ਹ ਹੈ ਪੂਰਾ ਮਜ਼ਬੂਤ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ।